ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵੀਰ pinder ਦੇ ਘਰ ਅੱਜ ਆਪਾਂ ਦੋਸਤੋ ਪਹੁੰਚ ਚੁੱਕੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇਹ ਦੋ ਗਾਵਾਂ ਦਿਖਾਉਣੀਆਂ ਵਾ। ਦੋਵੇਂ ਗਾਵਾਂ ਦੋਸਤੋ ਗੱਭਣ ਆ। ਇਹਨਾਂ ਤੋਂ ਬਿਨਾਂ ਦੋਸਤੋ ਇੱਕ ਇਹ ਤੋਕੜ ਮੱਝ ਆ। ਜ਼ਿਆਦਾ ਜਾਣਕਾਰੀ ਲਈ ਆਪਾਂ ਵੀਰ ਦੇ ਕੋਲ ਲਵਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਤਸੱਲੀ ਕਰਕੇ ਪਸ਼ੂ ਖਰੀਦੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਦੋਸਤੋ ਇੱਕ ਜ਼ਰੂਰੀ ਸੂਚਨਾ ਇਹ ਹੈ ਕਿ ਸਾਡਾ ਕੰਮ ਹੈ ਦੋਸਤੋ ਸਿਰਫ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਦੇਣੀ। ਨਿਰਖ ਪਰਖ ਦੋਸਤੋ ਤੁਸੀਂ ਆਪ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸਾ ਇਨਵੈਸਟ ਕਰਨਾ ਹੁੰਦਾ। ਇੱਥੇ ਆ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਸਾਹ ਵਾਲੀ ਚੀਜ਼ ਹੈ ਦੋਸਤੋ, ਇਹਦਾ ਕਾਹਦਾ ਦਾ ਮਾਣ ਕਰਦੇ ਆਪਾਂ ਨਾ। ਇੱਥੇ ਆਓ, ਆਪ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਦੋਵਾਂ ਘਰਾਂ ਦਾ ਹੀ ਇਸ ਗੱਲ ਦੇ ਵਿੱਚ ਫਾਇਦਾ ਹੋ ਸਕੇ। ਸੋ ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਐਡਰੈਸ ਬੋਲ ਦਿਓ ਜੀ।
ਇਹ ਪਿੰਡ ਮੇਰਾ ਸਰਾਲੀ ਮੰਡਾ, ਜ਼ਿਲ੍ਹਾ
ਹਾਂਜੀ, ਤਰਨਤਾਰਨ।
ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਹਾਂਜੀ, ਤੇ ਫੋਨ ਨੰਬਰ ਵੀ ਦੱਸ ਦਿਓ ਆਪਣਾ।
ਹਾਂਜੀ। ਫੋਨ ਮੇਰਾ ਜੀ 76968 68905।
ਹਾਂਜੀ, ਨਾਮ ਦੱਸ ਦਿਓ ਜੀ।
ਨਾਮ ਮੇਰਾ pinder, ਪਿੰਡ 'ਚ ਕਹਿੰਦੇ ਪਲਵਿੰਦਰ ਸਿੰਘ ਵੈਸੇ।
ਕੁਲਵਿੰਦਰ ਸਿੰਘ ਨਾਮ।
ਹਾਂਜੀ।
ਅੱਛਾ ਵੀਰ ਜੀ, ਇਸ ਗਾਂ ਤੋਂ ਸ਼ੁਰੂ ਕਰੀਏ, ਜਿਹੜੀ ਗਾਂ ਇਹ ਗੱਭਣ ਆ, ਪਹਿਲਾ ਸੂਆ ਜਿਹੜੀ ਆਂਦੇ ਸੂਣੀ ਜੀ,
ਹਾਂਜੀ ਵੀਰ ਜੀ, ਇਹ ਪਹਿਲਾਂ ਵੱਛੀ ਆ, ਪਹਿਲਾਂ ਦਾ।
ਇਹ ਕਿੰਨਾ ਕੁ ਟਾਈਮ ਖੜਦੀ ਹੈ?
ਇਹ ਵੀ ਹਫ਼ਤਾ ਲੈ ਜੂਗੀ।
ਇਹ ਆਪਣੀ ਵੱਛੀ ਘਰ ਦੀ ਹੈ?
ਘਰ ਦੀ, ਘਰ ਦੀ ਬਿਲਕੁਲ ਘਰ ਦੀ।
ਠੀਕ ਹੈ ਜੀ, ਖੋਲੀਏ ਇਹਨੂੰ, ਤੋਰ ਕੇ ਦਿਖਾਈਏ ਇੱਕ ਵਾਰੀ। ਦੋਸਤੋ ਪਹਿਲਾ ਸੂਆ ਵੀਰਾਂ ਦਾ ਸੂਣੀ ਹੈ, ਘਰ ਦੀ ਵੱਛੀ ਇਹਨਾਂ ਦੀ ਪਾਲੀ ਹੋਈ ਹੈ। ਵੈਸੇ ਦੋਸਤੋ ਵੀਰ ਦਾ ਵਪਾਰ ਦਾ ਕੰਮ ਹੈ, ਪਰ ਵੱਛੀ ਦੋਸਤੋ ਇਹ ਘਰੇ ਪਾਲੀ ਹੋਈ ਵੀਰ ਨੇ, ਸੇਲ ਕਰਨੀ ਹੈ। ਤੋਰ ਕੇ ਤੁਹਾਨੂੰ ਦਿਖਾਉਂਦੇ ਆ, ਜ਼ਿਆਦਾ ਜਾਣਕਾਰੀ ਲਈ ਫਿਰ ਡਿਟੇਲ ਆਪਾਂ ਤੁਹਾਨੂੰ ਬਾਅਦ ਚ ਦੱਸਾਂਗੇ ਸਾਰੀ ਦੀ। ਚੰਗੇ ਕੱਦ ਕਾਠ ਦੀ ਦੋਸਤੋ, ਚੰਗੀ ਬਰੀਡ ਹੈ। ਮੁੜ ਲਓ ਵੀਰ ਜੀ। ਅਜੇ ਦੋਸਤੋ ਸੂਣ ਦੇ ਵਿੱਚ ਟਾਈਮ ਕਾਫੀ ਪਿਆ ਵਾ, ਫੇਸ ਕੁਆਲਿਟੀ ਵੀ ਚੰਗੀ ਹੈ। ਲੈ ਜਾਓ ਜੀ। ਕੱਦ ਕਾਠ ਵੀ ਦੋਸਤੋ ਉੱਚੇ ਲੰਬੇ ਕੱਦ ਕਾਠ ਦੀ ਹੈ। ਆਰਡਰ ਵੀ ਦੋਸਤੋ ਕਾਫੀ ਵੱਡਾ ਤਿਆਰ ਕਰੂਗੀ। ਅਜੇ ਟਾਈਮ ਦੋਸਤੋ ਸੂਣ ਦੇ ਵਿੱਚ ਕਾਫੀ ਪਿਆ। ਪੁੱਛਦੇ ਆ ਵੀਰ ਨੂੰ ਕਿੰਨਾ ਕੁ ਟਾਈਮ ਖੜਦੀ ਹੈ ਸੂਣ ਦੇ ਵਿੱਚ। ਅਜੇ ਵਲ ਢਿੱਲਾਂ ਦੋਸਤੋ ਹਵਾਨੇ ਦੇ ਵਿੱਚ ਕਾਫੀ ਜ਼ਿਆਦੀ ਆ। ਹਾਂਜੀ ਵੀਰ ਜੀ, ਠੰਡੀ ਠੁੰਡੀ ਆ ਤਾਂ ਹੱਥ ਉੱਤੇ ਲਾਉਣ ਦਿੰਦੀ ਹੈ?
ਹਾਂਜੀ ਬਿਲਕੁਲ ਠੰਡੀ ਹੈ। ਹਾਂਜੀ ਕੋਈ ਗੱਲ
ਠੀਕ ਹੈ ਜੀ। ਤੇ ਕਿੰਨਾ ਕੁ ਟਾਈਮ ਖੜਦੀ ਹੈ ਦੱਸਿਆ ਜੀ?
ਇਹ ਵੀ ਜੀ ਹਫ਼ਤਾ ਲੈ ਜੂਗੀ।
ਹਫ਼ਤਾ ਲੈ ਜੂਗੀ।
ਹਾਂਜੀ।
ਕਿੰਨਾ ਕੁ ਦੁੱਧ ਦੀ ਉਮੀਦ ਕਰਦੇ ਜੀ?
ਦੁੱਧ ਜੀ 20 ਪਲੱਸ ਹੈ, ਘਰ ਦਾ ਸਾਡੇ ਰਵਾ ਗਾਵਾਂ ਦਾ, ਦੁੱਧ ਵਾਧੂ ਬਣਾਉਣੀ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਕੀ ਮੁੱਲ ਕਰਦੇ ਨੇ?
ਮੁੱਲ ਜੀ 50,000 ਤੋਂ ਮਾਨਤਾਨ, ਮੁੱਲ ਭਾਵੇਂ ਵੱਧ ਕਰੀਏ ਜੀ, 50,000 ਤੋਂ ਮਾਨਤਾਨ ਕਰਾਂਗੇ।
50,000 ਤੋਂ ਮਾਨਤਨ ਹੋ ਜੂਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਦੋਸਤੋ ਵੀਰ ਕਹਿੰਦਾ ਇਹ ਘਰ ਦੀ ਵੱਛੀ ਪਾਲੀ ਆ, 20 ਪਲੱਸ ਦੁੱਧ ਦੇ ਲਾਗੇ ਬੰਨੇ ਉਮੀਦ ਕਰਦਾ ਵੀਰ। ਮੁੱਲ ਵੀਰ ਨੇ ਦੋਸਤੋ 50,000 ਕੀਤਾ ਵਾ, ਮਾਨਤਨ ਹੋ ਜੂਗਾ ਜੀ।
ਇਹਦੇ ਬਾਰੇ ਦੱਸੋ ਵੀਰ ਜੀ।
ਇਹ ਵੀ ਦੂਜਾ ਸੂਆ ਵਾ।
ਅੱਛਾ ਜੀ।
ਹਾਂਜੀ। ਇਹ ਵੀ ਗੱਭਣਾ, ਇਹ ਵੀ ਹਫਤਾ ਲੈ ਜੂ ਜੀ।
ਕਿੰਨਾ ਕੁ ਟਾਈਮ ਖੜਦੀ? ਕਿੰਨਾ ਕੁ ਟਾਈਮ ਖੜਦੀ? ਹਫਤਾ ਲੈ ਜੂਗੀ।
ਹਾਂਜੀ ਹਾਂਜੀ।
ਪਹਿਲੇ ਸੂਏ ਰਿਕਾਰਡ ਕੀ ਪਤਾ?
ਪਹਿਲਾਂ 20 ਪਲੱਸ ਪਾਇਆ ਜੀ।
20 ਪਲੱਸ ਪਾਇਆ।
ਹਾਂਜੀ।
ਐਤਕੀ ਕਿੰਨੀ ਕੁ ਉਮੀਦ ਕਰਦੇ ਜੀ?
ਐਤਕੀ ਵੱਧ ਕੇ ਚੱਲੂਗੀ।
ਠੀਕ ਹੈ ਜੀ, 22 ਕਰ ਦੂ।
ਹਾਂਜੀ ਹਾਂਜੀ।
ਠੀਕ ਹੈ ਜੀ, ਖੋਲੋ ਫਿਰ। ਦੋਸਤੋ, ਦੂਜਾ ਸੂਆ ਸੂਣ ਵਾਸਤੇ ਇਹ ਵੀ ਤਿਆਰ ਹੈ, ਅਜੇ ਟਾਈਮ ਖੜਦੀ ਹੈ। ਦੋਸਤੋ, ਵਲ ਢਿੱਲਾਂ ਜੇ ਕਾਫੀ ਪਈਆਂ ਵਾ। 20 ਪਲੱਸ ਦੁੱਧ ਇਹਨੇ ਪਹਿਲੇ ਸੂਏ ਚ ਵਾਇਆ ਵਾ। 22 ਪਲੱਸ ਦੀ ਵੀਰ ਹੈ ਕਿ ਉਮੀਦ ਕਰਦਾ ਵਾ। ਕੱਦ ਕਾਠ ਵੀ ਦੋਸਤੋ ਦਰਮਿਆਨੇ ਦੀ ਹੈ। ਆਰਡਰ ਦੋਸਤੋ ਕਾਫੀ ਵੱਡਾ ਤਿਆਰ ਕਰੂਗੀ। ਮੋੜ ਲਓ ਵੀਰ ਜੀ, ਮੋੜ ਲਓ, ਮੋੜ ਲਓ। ਫੇਸ ਕੁਆਲਿਟੀ ਵੀ ਦੋਸਤੋ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ। ਦਰਮਿਆਨੇ ਕੱਦ ਕਾਠ ਦੀ ਦੋਸਤੋ, ਚੰਗੇ ਵਜਨ ਵਾਲੀ ਗਾਂ ਵਾ। ਅਜੇ ਦੋਸਤੋ ਹਵਾਨੇ ਦੇ ਵਿੱਚ ਵਲ ਢਿੱਲਾਂ ਕਾਫੀ ਪਈਆਂ ਵਾ। ਥਣ ਦੋਸਤੋ ਕਾਫੀ ਵਿਰਲ ਤੇ ਆ। ਹਾਂਜੀ ਵੀਰ ਜੀ, ਕੀ ਮੁੱਲ ਕਰਦੇ ਹੋ ਇਹਦਾ?
ਮੁੱਲ ਜੇ ਭਾਵੇਂ 45 ਕਰੀਏ, 40 ਕਰੀਏ, 38,000 ਚ ਮਾਨਤਾਨ ਕਰ।
38,000 ਤੋਂ ਮਾਨਤਾਨ ਕਰਨਾ।
ਹਾਂਜੀ।
ਠੀਕ ਹੈ ਜੀ। ਇਹਦੇ ਬਾਰੇ ਆ ਜੋ ਮੱਝ ਬਾਰੇ ਜੀ। ਇਹ ਮੱਝ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹ ਜੀ ਤੋਕੜ ਵਾ, 5 ਕੁ ਮਹੀਨਿਆਂ ਦੀ ਮੈਂਹ ਸੂਈ ਆ, ਕੱਟੀ ਘਰ ਵਾਲਿਆਂ ਨੇ ਲਾ ਲਈ ਮਗਰੋਂ।
5 ਮਹੀਨੇ ਸੂਈ। ਅੱਛਾ ਜੀ, ਤੇ ਗਾਂ ਇਹਨੂੰ ਟੀਕਾ ਭਰਾਇਆ?
ਠੀਕ ਆ, ਕੋਈ ਦਿਨ ਹੋਏ ਭਰਾਏ ਨੂੰ, ਪਰ ਉਹ ਆਪਾਂ ਗਰੰਟੀ ਦਾ ਆਪਾਂ ਖਾਲੀ ਕਰਕੇ ਦੇਵਾਂਗੇ।
ਅੱਛਾ ਜੀ, ਮਤਲਬ ਗਰੰਟੀ ਕੋਈ ਨਹੀਂ, ਅਗਲੇ ਦੀ ਕਿਸਮਤ ਤੇ ਨਿਕਲ ਆਵੇ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਹੁਣ ਥੱਲੇ ਦੇ?
ਦੁੱਧ ਭਾਜੀ 6 ਕਿਲੋ ਪੱਕਾ ਵਾ, ਆਪਾਂ 5.5 ਦੀ ਗਰੰਟੀ ਦੇ ਦਾਂਗੇ।
5.5 ਦੀ ਗਰੰਟੀ।
10.5 ਫੈਂਟ ਜੇ ਇਹਦੀ।
ਠੀਕ ਹੈ ਜੀ।
ਹਾਂਜੀ।
ਸੂਆ ਕਿੰਨਵਾਂ ਸੂਈ ਹੈ?
ਸੂਆ ਦੂਜੇ ਸੂਏ ਜੀ।
ਦੂਜਾ ਸੂਆ ਸੂਈ ਹੈ।
ਹਾਂਜੀ।
ਠੀਕ ਹੈ ਜੀ, ਖੋਲੋ ਇਹਨੂੰ ਵੀ ਤੋਰ ਕੇ ਦਿਖਾਈਏ। ਦੋਸਤੋ, 5 ਮਹੀਨੇ ਵੀਰ ਕਹਿੰਦਾ ਸੂਈ ਨੂੰ ਹੋ ਗਏ ਆ। ਕੱਟੀ ਦੋਸਤੋ ਨਹੀਂ ਨਾਲ ਦਿੱਤੀ ਘਰ ਵਾਲਿਆਂ ਨੇ। ਤੀਜੇ ਸੂਏ ਵਾਸਤੇ ਦੋਸਤੋ ਗੱਭਣ ਹੋਈ ਆ ਕੁਝ ਦਿਨਾਂ ਦੀ, ਪਰ ਅਜੇ ਫਿਲਹਾਲ ਖਾਲੀਆਂ ਵਾਂਗੂ ਗਣੋ, ਅਗਲੇ ਦੀ ਕਿਸਮਤ ਹੈ ਤੁਹਾਡੀ, ਜਿਹੜਾ ਵੀ ਵੀਰ ਖਰੀਦੂਗਾ। ਮੋੜ ਲਓ ਵੀਰ ਜੀ, ਮੋੜ ਲਓ। ਬੂਰਾ ਰੰਗ ਹੈ ਦੋਸਤੋ ਇਹਦਾ। ਨਿਸ਼ਾਨੀਆਂ ਦੋਸਤੋ ਨੀਲੀ ਵਾਲੀਆਂ ਕਾਫੀ ਚ ਹੈਗੀਆਂ। ਲੈ ਜਾਓ ਜੀ, ਲੈ ਜਾਓ। ਥਣ ਵੀ ਦੋਸਤੋ ਚੰਗੀ ਵਿਰਲ ਤੇ ਆ। ਟਾਈਮ ਦੋਸਤੋ ਸੂਈ ਨੂੰ 5 ਮਹੀਨੇ ਦੇ ਲਾਗੇ ਬੰਨੇ ਹੋ ਗਿਆ ਜੀ। ਚੰਗੇ ਕੱਦ ਕਾਠ ਦੀ ਹੈ। ਹਾਂਜੀ ਵੀਰ ਜੀ, ਕੀ ਮੁੱਲ ਕਰਦੇ ਹੋ ਇਹਦਾ?
ਹਾਂਜੀ, ਮੁੱਲ ਦਾ ਮੈਂ 40 45 ਕਰੀਏ, 38,000 ਦੇ ਦਾਂਗੇ।
38,000 ਦੀ ਮਾਨਤਾਨ ਹੋ ਜੂਗਾ ਜੀ?
ਹਾਂਜੀ। ਨਹੀਂ ਜੀ, 38,000 ਦੀ ਦੇਵਾਂਗੇ।
38,000 ਚ ਕੋਈ ਮਾਨਤਾਨ ਨਹੀਂ।
ਥੋੜ੍ਹੇ ਬਹੁਤ ਛੋਟ ਛੱਪ ਕਰ ਦਾਂਗੇ।
ਚਲੋ ਅੱਛਾ, ਠੀਕ ਹੈ ਜੀ। ਹੋਰ ਕੁਝ ਕਹਿਣਾ ਚਾਹੁੰਦੇ ਜੀ?
ਹਾਂਜੀ।
ਠੀਕ ਹੈ ਵੀਰ ਜੀ, ਠੀਕ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਤਿੰਨ ਪਸ਼ੂ ਦਿਖਾਏ ਆ, ਜਿਹਦੇ ਵਿੱਚੋਂ ਇੱਕ ਇਹ ਮੱਝ ਹੈ ਤੋਕੜ ਤੇ ਦੋ ਦੋਸਤੋ ਇਹ ਗਾਵਾਂ ਗੱਭਣ ਆ। ਡਿਟੇਲ ਦੋਸਤੋ ਤੁਹਾਨੂੰ ਵੀਰ ਨੇ ਪੂਰੀ ਦੱਸਤੀ ਹੈ। ਫੇਰ ਵੀ ਨੰਬਰ ਆਪਾਂ ਵੀਰ ਦਾ ਸਕਰੀਨ ਤੇ ਚਲਾ ਦਾਂਗੇ। ਜ਼ਿਆਦਾ ਜਾਣਕਾਰੀ ਲਈ ਤੁਸੀਂ ਵੀਰ ਨਾਲ ਗੱਲਬਾਤ ਕਰ ਸਕਦੇ ਹੋ। ਵੀਡੀਓ ਨੂੰ ਦੋਸਤੋ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।